ਸਾਰੀਆਂ ਪਾਰਟੀਆਂ ਨੂੰ ਖਤਰਾ ਸੀਗਾ ਵੀ ਇੱਕ ਲੀਡਰ ਵੱਡਾ ਬਣ ਜਾਣਾ, ਫਿਰ ਇਹ ਸਾਂਭਣਾ ਔਖਾ ਹੋ ਜਾਊਗਾ, ਡਰ ਲੱਗਦਾ ਰਾਜੇ ਤੋਂ।
ਹੂੰ ਇਹ ਵੀ ਡਰ ਹੋ ਸਕਦਾ ਲੀਡਰਾਂ ਨੂੰ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਵੀ ਡਰ ਆ ਕਿ ਰਾਜਾ ਮੁੱਖ ਮੰਤਰੀ ਨਾ ਬਣ ਜਾਏ।
ਇਹ ਤਾਂ ਸਾਰਾ ਇੱਕ ਰਾਜਾ ਜੀ ਨੂੰ ਰੋਕਣ ਦੇ ਲਈ ਕੀਤਾ ਉਹਨਾਂ ਨੇ, ਪਰ ਰਾਜਾ ਰੁਕਦਾ ਨਹੀਂ ਹੈਗਾ।
ਹਾਰ ਦੇ ਪਿੱਛੇ ਰਾਜਾ ਵੜਿੰਗ ਦੀ ਪ੍ਰਧਾਨਗੀ ਦੀ ਕਾਰਜਕਾਰੀ ਮੰਨਦੇ ਹੋ, ਤਿੰਨ ਸੀਟਾਂ ਹਾਰਨ ਦੇ ਪਿੱਛੇ, ਜਾਂ ਹੋਰ ਕੋਈ ਕਾਰਨ ਮੰਨਦੇ ਹੋ?
ਐਡੇ ਬੜੇ ਸਰਕਾਰੀ ਤੰਤਰ ਨਾਲ ਲੜ ਕੇ ਸੈਕਿੰਡ ਤੇ ਆ ਗਏ, ਫਿਰ ਉਹਨੂੰ ਆਪਾਂ ਕਿਵੇਂ ਆਪਾਂ ਫੇਲੀਅਰ ਨਹੀਂ ਨਾ ਕਹਿ ਸਕਦੇ। ਉਹ ਤਾਂ ਇੱਕ ਲੜਾਈ ਲੜੀ ਹੈ, ਲੜਾਈ 'ਚ ਜਿੱਤ ਹਾਰ ਚੱਲਦੀ ਹੈ। ਪਹਿਲਾਂ ਜਦੋਂ ਰਾਜਾ ਜੀ ਨੇ ਸੱਤ ਐਮਪੀ ਸੀਟਾਂ ਜਿਤਾਈਆਂ ਨੇ, ਉਦੋਂ ਵੀ ਰਾਜਾ ਜੀ ਪ੍ਰਧਾਨ ਸੀਗੇ। ਚਾਰ ਇਲੈਕਸ਼ਨ ਉਹ ਜਿੱਤ ਚੁੱਕੇ ਨੇ, ਤਿੰਨ ਐਮਐਲਏ ਦੀਆਂ, ਚੌਥੀ ਐਮਪੀ ਦੀ। ਐਮਪੀ ਦੀ ਇਲੈਕਸ਼ਨ ਦੇਖੋ ਤੁਸੀਂ ਕਿੱਡੀ ਟਫ ਸੀ। ਦੋ ਪਾਰਟੀਆਂ ਨੇ ਇਕੱਠੇ ਹੋ ਕੇ ਜੇ ਕਾਂਗਰਸ ਹਰਾਤੀ ਤਾਂ ਇਹਦਾ ਮਤਲਬ ਕਾਂਗਰਸ ਹਾਰੀ ਥੋੜ੍ਹੀ ਹੈ, ਕਾਂਗਰਸ ਤਾਂ ਆਪਦੀ ਸਟੇਬਲ ਹੈ ਨਾ। ਵੀ ਜੇ ਕੋਈ ਪਰਸਨਲ ਕਿਹੜਾ ਹੈ ਨਾ ਤਾਂ ਸਿੱਧਮ ਸਿੱਧੇ ਕੱਢੀ ਨਹੀਂ ਹੁੰਦੀ ਹੈ, ਐਦਾਂ ਕਿਸੇ ਦੀ ਇਮੇਜ ਨੂੰ ਗੰਦਲਾ ਕਰਨ ਕਰਕੇ ਨਹੀਂ ਨਿਕਲਣੀ ਕਿਹੜਾ।
ਹਾਲ ਹੀ ਦੇ ਅੰਦਰ ਪੰਜਾਬ 'ਚ ਚਾਰ ਹਲਕਿਆਂ ਤੇ ਜਿਮਨੀ ਚੋਣ ਹੋਈ ਹੈ, ਜਿਨ੍ਹਾਂ ਦੇ ਵਿੱਚੋਂ ਜਿਮਨੀ ਚੋਣਾਂ 'ਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਜਿੱਤਦੀ ਹੈ ਤੇ ਇੱਕ ਬਰਨਾਲਾ ਦੀ ਸੀਟ ਕਾਂਗਰਸ ਦੇ ਹਿੱਸੇ ਆਉਂਦੀ ਹੈ, ਜਿੱਥੋਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਟਿਕਟ ਪਾਰਟੀ ਦਿੰਦੀ ਆ ਤੇ ਉਹਨਾਂ ਨੇ ਉਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਈ। ਗੱਲ ਇੱਥੇ ਨਹੀਂ ਮੁੱਕ ਜਾਂਦੀ, ਗੱਲ ਵਿਵਾਦ ਹੁੰਦਾ, ਕਾਫੀ ਚਰਚਾ ਹੁੰਦੀ ਆ। ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਗਿੱਦੜਬਾਹਾ ਤੋਂ, ਉਹਨਾਂ ਦੀ ਧਰਮ ਪਤਨੀ ਅਮ੍ਰਿਤਾ ਵੜਿੰਗ ਚੋਣ ਲੜ ਰਹੇ ਸੀਗੇ। ਉਧਰ ਸੁਖਜਿੰਦਰ ਸਿੰਘ ਰੰਧਾਵਾ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਰਹੇ ਨੇ, ਮੌਜੂਦਾ ਐਮਪੀ ਨੇ, ਉਹਨਾਂ ਦੇ ਧਰਮ ਪਤਨੀ ਚੋਣ ਲੜ ਰਹੇ ਸੀਗੇ ਡੇਰਾ ਬਾਬਾ ਨਾਨਕ ਤੋਂ। ਤਾਂ ਦੋਨੇ ਹੀ ਜਿਹੜੇ ਉਮੀਦਵਾਰ ਨੇ ਇਹ ਵੱਡੇ ਚਿਹਰੇ ਮੰਨੇ ਜਾਂਦੇ ਨੇ, ਤਾਂ ਉਹ ਦਿੱਗਜ ਨੇਤਾ ਦੀਆਂ ਜਿਹੜੀਆਂ ਪਤਨੀਆਂ ਉਹ ਹਾਰ ਜਾਂਦੀਆਂ ਨੇ, ਜਿਸ ਨੂੰ ਲੈ ਕੇ ਕਾਫੀ ਟਰੋਲ ਸੋਸ਼ਲ ਮੀਡੀਆ ਦੇ ਉੱਤੇ ਕੀਤਾ ਜਾ ਰਿਹਾ। ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਮੌਜੂਦਾ ਪ੍ਰਧਾਨ ਨੇ, ਉਹਨਾਂ ਦੀ ਪਤਨੀ ਨੂੰ ਟਰੋਲ ਕੀਤਾ ਜਾ ਰਿਹਾ, ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਨੂੰ ਟਰੋਲ ਕੀਤਾ ਜਾ ਰਿਹਾ। ਤੇ ਇੱਕ ਜਿਹੜਾ ਨੈਰੇਟਿਵ ਸੋਸ਼ਲ ਮੀਡੀਆ ਦੇ ਉੱਤੇ ਜਾਂ ਮੀਡੀਆ ਗਲਿਆਰਿਆਂ ਦੇ ਅੰਦਰ ਚੱਲ ਰਿਹਾ, ਕਿਹਾ ਜਾ ਰਿਹਾ ਕਿ ਜਿਹੜੀ ਇਹ ਚੋਣ ਹਾਰਨ ਦਾ ਕਾਰਨ ਆ ਇਹ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਹੰਕਾਰ ਆ। ਇਸੇ ਕਰਕੇ ਕਾਂਗਰਸ ਪਾਰਟੀ ਜਿਹੜੀ ਤਿੰਨ ਸੀਟਾਂ ਦੇ ਉੱਤੇ ਚੋਣ ਹਾਰ ਗਈ। ਗੱਲਬਾਤ ਕਰਾਂਗੇ, ਸਾਡੇ ਨਾਲ ਯੂਥ ਕਾਂਗਰਸ ਪੰਜਾਬ ਦੇ ਜਨਰਲ ਸੈਕਟਰੀ ਨੇ ਦੀਪ ਟਿਵਾਣਾ ਜੀ, ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲਬਾਤ ਕਰਦੇ ਨੇ, ਉਹਨਾਂ ਤੋਂ ਜਾਣਾਂਗੇ ਪੰਜਾਬ ਦੇ ਅੰਦਰ ਇਹਨਾਂ ਤਿੰਨ ਸੀਟਾਂ ਦੇ ਉੱਤੇ ਕਾਂਗਰਸ ਦੀ ਹਾਰ ਦਾ ਉਹ ਕੀ ਕਾਰਨ ਮੰਨਦੇ ਨੇ ਤੇ ਜੋ ਨੈਰੇਟਿਵ ਸਰਜਿਆ ਜਾ ਰਿਹਾ ਉਸ ਨੂੰ ਕਿਵੇਂ ਦੇਖਦੇ ਨੇ। ਟਿਵਾਣਾ ਸਾਹਿਬ, ਐਸਐਮਟੀਵੀ ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਰਾਜਦੀਪ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਕਿਰਪਾ ਵਾਹਿਗੁਰੂ ਦੀ ਜੀ।
ਜਿਮਨੀ ਚੋਣਾਂ ਹੋਈਆਂ ਤੇ ਜਿਸ ਤਰੀਕੇ ਦੇ ਨਾਲ ਮੈਂ ਸ਼ੁਰੂਆਤ ਕੀਤੀ, ਇੱਕ ਨੈਰੇਟਿਵ ਬਿਲਡ ਕਰਤਾ ਕਿ ਹੁਣ ਪ੍ਰਧਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਪ੍ਰਧਾਨ ਦੇ ਹੰਕਾਰ ਕਰਕੇ ਹੀ ਜਿਹੜਾ ਅਸੀਂ ਜਿਮਨੀ ਚੋਣਾਂ ਕਾਂਗਰਸ ਤਿੰਨ ਸੀਟਾਂ ਹਾਰੀ ਆ।
ਨਹੀਂ ਜੀ, ਇਹ ਸਰਾਸਰ ਗਲਤ ਹੈ।
ਪ੍ਰਧਾਨ ਦੇ ਇਹੋ ਜਿਹਾ ਕੋਈ ਐਟੀਟਿਊਡ ਨਹੀਂ ਹੈਗਾ, ਕੋਈ ਹੰਕਾਰ ਨਹੀਂ ਹੈਗਾ। ਇਹ ਤਾਂ ਕੁਛ ਨਿੱਜੀ ਚੈਨਲਾਂ ਨੇ ਆਪਦੀ ਟੀ ਆਰ ਪੀ ਕਹਿ ਲਓ, ਆਪਦੀ ਪਰਸਨਲ ਰੰਜਿਸ਼ ਕਹਿ ਲਓ, ਆਪਦੇ ਪਰਸਨਲ ਵਿਖਾਵੇ ਕਰਕੇ ਇਹ ਇੱਕ ਨੈਰੇਟਿਵ ਸਿਰਜਤਾ। ਹੁਣ ਜੇ ਆਪਾਂ ਇੱਦਾਂ ਦੀ ਗੱਲ ਕਰੀਏ ਤਾਂ ਰਾਜਾ ਜੀ ਤਾਂ ਹਾਰੇ ਨਹੀਂ ਇਲੈਕਸ਼ਨ, ਆਪਾਂ ਤਾਂ ਹਾਰੇ ਮੰਨਦੇ ਨਹੀਂ, ਕਿਉਂਕਿ ਜਦੋਂ ਦੋ ਹਜ਼ਾਰ ਬਾਈ 'ਚ ਇਲੈਕਸ਼ਨ ਹੋਈ ਹੈ ਉਦੋਂ ਛਿਆਸੀ ਪਰਸੈਂਟ ਵੋਟ ਪੋਲ ਹੋਈ ਸੀ, ਉਦੋਂ ਵੀ ਪੰਜਾਹ ਹਜ਼ਾਰ ਵੋਟ ਪੋਲ ਹੋਈ ਰਾਜਾ ਜੀ ਨੂੰ।
ਹੂੰ
ਅਤੇ ਹੁਣ ਜਦੋਂ ਇਲੈਕਸ਼ਨ ਹੋਈ ਹੈ ਬਾਈ ਇਲੈਕਸ਼ਨ ਸਰ, ਜਦੋਂ ਸਰਕਾਰ ਦਾ ਐਡਾ ਵੱਡਾ ਸਟਰਕਚਰ ਸੀਗਾ, ਸੈਂਟਰ ਦਾ ਐਡਾ ਵੱਡਾ ਸਟਰਕਚਰ ਸੀਗਾ ਮਨਪ੍ਰੀਤ ਬਾਦਲ ਜੀ ਦੇ ਪਿੱਛੇ, ਅਤੇ ਹੁਣ ਵੀ ਬਿਆਸੀ ਪਰਸੈਂਟ ਵੋਟ ਪੋਲ ਹੋਈ ਹੈ, ਜਿਹਦੇ 'ਚੋਂ ਹੁਣ ਵੀ ਪੰਜਾਹ ਹਜ਼ਾਰ ਵੋਟ ਫਿਰ ਪੋਲ ਹੋ ਗਈ ਰਾਜਾ ਜੀ ਨੂੰ।
ਹੂੰ ਹੂੰ
ਰਾਜਾ ਜੀ ਤਾਂ ਘਟੇ ਨਹੀਂ ਹੈਗੇ, ਰਾਜਾ ਜੀ ਤਾਂ ਸਟੇਬਲ ਨੇ ਆਪਦੀ ਜਗ੍ਹਾ। ਹੋਇਆ ਕੀ ਹੈ, ਸਾਰੀਆਂ ਪਾਰਟੀਆਂ ਨੂੰ ਖਤਰਾ ਸੀਗਾ ਵੀ ਇੱਕ ਲੀਡਰ ਵੱਡਾ ਬਣ ਜਾਣਾ, ਫਿਰ ਇਹ ਸਾਂਭਣਾ ਔਖਾ ਹੋ ਜਾਊਗਾ, ਡਰ ਲੱਗਦਾ ਰਾਜੇ ਤੋਂ।
ਹੂੰ
ਉਹ ਡਰ ਨੂੰ ਕੈਪਚਰ ਕਰਨ ਲਈ ਸਾਰੇ ਇਕੱਠੇ ਹੋ ਗਏ।
ਕੀ ਕਾਂਗਰਸ ਦੇ ਵਿੱਚ ਵੀ ਲੀਡਰ ਨੇ ਜਿਹੜੇ ਵੱਡੇ ਚਿਹਰੇ ਨੇ ਮੁੱਖ ਮੰਤਰੀ ਦੀ ਰੇਸ ਦੇ ਵਿੱਚ, ਕਿਉਂਕਿ ਰਾਜਾ ਜੀ ਕਹਿ ਦਿੰਦੇ ਆ ਕਿ ਮੈਂ ਆਉਣ ਵਾਲਾ ਮੁੱਖ ਮੰਤਰੀ ਆ, ਮੈਂ ਸੁਪਨਾ ਰੱਖਦਾ, ਮੈਨੂੰ ਕਿਸੇ ਪੰਡਤ ਨੇ ਕਿਹਾ, ਇਹ ਵੀ ਡਰ ਹੋ ਸਕਦਾ ਲੀਡਰਾਂ ਨੂੰ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਵੀ ਡਰ ਆ ਕਿ ਰਾਜਾ ਮੁੱਖ ਮੰਤਰੀ ਨਾ ਬਣ ਜੇ?
ਨਹੀਂ ਜੀ, ਪਾਰਟੀ ਦਾ ਵਿੱਚ ਇਹੋ ਜਿਹਾ ਕੋਈ ਨਹੀਂ ਹੈਗਾ। ਚਲੋ ਹਰ ਇੱਕ ਹੁੰਦਾ ਦਿਲ 'ਚ ਵੀ ਹਾਂ ਮੈਂ ਵੀ ਬਣਾ, ਮੈਂ ਵੀ ਬਣਾ, ਉਹ ਚੱਲਦੀ ਆਈ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਕੋਈ ਉੱਥੇ ਜਾ ਕੇ ਕਿਸੇ ਨੇ ਕੋਈ ਨੈਗੇਟਿਵ ਨੈਗੇਟਿਵਿਟੀ ਫੈਲਾਈ ਹੋਵੇ ਜਾਂ ਨਹੀਂ। ਇਹ ਸਾਰਾ ਝੂਠਾ। ਇਹ ਤਾਂ ਜਸਟ ਇੱਕ ਰਾਜਾ ਜੀ ਨੂੰ ਰੋਕਣ ਦੇ ਲਈ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਵੋਟ ਇੱਕ ਕਹਿ ਲਓ ਵੀ ਸਾਰਿਆਂ ਨੇ ਸਰਕਾਰ ਦੇ ਅੰਡਰ ਭੁਗਤਾਤੀ।
ਹੂੰ
ਸਰਕਾਰ ਤੋਂ ਕੋਈ ਕਿਸੇ ਨੇ ਪਰਸਨਲ ਲਾਹਾ ਲੈਣਾ ਕਹਿ ਲਓ ਜਾਂ ਕੁਛ ਵੀ ਕਹਿ ਲਓ, ਸੌ ਤਰ੍ਹਾਂ ਦੀਆਂ ਗੱਲਾਂ ਨੇ ਬਾਈ ਜੀ, ਜਿੰਨੀਆਂ ਗੱਲਾਂ ਕਰੀ ਜਾਵਾਂਗੇ ਉਨੀਆਂ ਹੋਈ ਜਾਣਗੀਆਂ।
ਹੂੰ
ਪਰ ਇਹ ਤਾਂ ਸਾਰਾ ਇੱਕ ਰਾਜਾ ਜੀ ਨੂੰ ਰੋਕਣ ਦੇ ਲਈ ਕੀਤਾ ਉਹਨਾਂ ਨੇ, ਪਰ ਰਾਜਾ ਰੁਕਦਾ ਨਹੀਂ ਹੈਗਾ।
ਹੂੰ
ਉਦੋਂ ਜਦੋਂ ਐਮਪੀ ਇਲੈਕਸ਼ਨ ਹੋਈ ਹੈ, ਉਹ ਇਲੈਕਸ਼ਨ ਦੇ ਵਿੱਚ ਸੱਤ ਸੀਟਾਂ ਕਾਂਗਰਸ ਜਿੱਤ ਗਈ।
ਹੂੰ
ਉਦੋਂ ਤਾਂ ਕਿਸੇ ਨਿੱਜੀ ਚੈਨਲ ਵਾਲੇ ਨੇ ਆ ਕੇ ਉਹਦੀ ਵਾਹ ਵਾਹ ਨਹੀਂ ਕਰੀ। ਤੁਸੀਂ ਇੱਥੋਂ ਸਮਝੋ ਨਾ, ਅੱਜ ਜੇ ਉਹਦੇ ਮਤਲਬ ਅੱਜ ਉਹਦੀ ਜੇ ਇੰਨੀ ਨੈਗੇਟਿਵਿਟੀ ਫੈਲਾ ਰਹੇ ਨੇ ਰਾਜਾ ਜੀ ਦੇ ਖਿਲਾਫ, ਕੁਛ ਵੀ ਕਰ ਰਹੇ ਆ, ਤਾਂ ਉਹ ਪਰਸਨਲ ਹੈ, ਇੱਦਾਂ ਦਾ ਕੁਛ ਨਹੀਂ ਹੈ ਜੀ, ਕੋਈ ਹੰਕਾਰ ਨਹੀਂ ਹੈ, ਕੁਛ ਨਹੀਂ ਹੈ।
ਹੂੰ ਹੂੰ
ਬੜੇ ਡਾਊਨ ਟੂ ਅਰਥ ਨੇ ਉਹ। ਤੁਸੀਂ ਦੇਖਿਆ ਹੀ ਹੈ ਕਿੱਡਾ ਸੋਹਣਾ ਉਹਨਾਂ ਨੇ ਆਪਦਾ ਚੋਣ ਪ੍ਰਚਾਰ ਕੀਤਾ, ਕਿੰਨੀ ਸੋਹਣੀ ਆਪਦੀ ਮੁਹਿੰਮ ਚਲਾਈ ਹੈ, ਕਿਵੇਂ ਆਪਦਾ ਵੋਟ ਬੈਂਕ ਸਾਂਭ ਕੇ ਰੱਖਿਆ। ਫਿਰ ਜੇ ਐਡਾ ਹੰਕਾਰ ਹੁੰਦਾ ਫਿਰ ਪੰਜਾਹ ਪੰਜਾਹ ਹਜ਼ਾਰ ਵੋਟ ਕਿਵੇਂ ਪੋਲ ਹੋ ਜਾਂਦੀ, ਫਿਰ ਉਹ ਕਿਵੇਂ ਰਹਿ ਜਾਂਦੀ ਵੋਟ, ਫਿਰ ਉਹ ਵੀ ਤਾਂ ਟੁੱਟਦੇ।
ਹੂੰ ਹੂੰ
ਉਹਨਾਂ ਨੂੰ ਕਿਹੜਾ ਹੰਕਾਰ ਦਿਖਦਾ ਨਹੀਂ ਸੀ, ਉਹਨਾਂ ਅੱਗੇ ਵੀ ਤਾਂ ਹੰਕਾਰ ਆਇਆ ਹੋਊਗਾ, ਜੇ ਹੰਕਾਰ ਹੋਊ। ਇੱਦਾਂ ਦਾ ਨਹੀਂ ਹੈ।
ਇਹ ਵੀ ਗੱਲ ਕਹੀ ਜਾ ਰਹੀ ਹੈ ਨਾ, ਕਹਿੰਦੇ ਪ੍ਰਧਾਨ ਸਾਹਿਬ ਆਪਦੀ ਸੀਟ ਤੇ ਲੱਗੇ ਰਹੇ, ਸੀਟ ਵੀ ਨਹੀਂ ਕੱਢ ਸਕੇ ਤੇ ਦੂਜੀਆਂ ਤਿੰਨ ਸੀਟਾਂ ਤੇ ਪ੍ਰਚਾਰ ਕਰਨ ਨਹੀਂ ਗਏ ਤੇ ਉਹ ਵੀ ਤਿੰਨ ਸੀਟਾਂ ਗਵਾ ਲਈਆਂ। ਬਰਨਾਲੇ ਚਰਨਜੀਤ ਸਿੰਘ ਚੰਨੀ ਅਤੇ ਪ੍ਰਤਾਪ ਬਾਜਵਾ ਨੇ ਜ਼ੋਰ ਲਾਇਆ ਤੇ ਉਹ ਸੀਟ ਨਿਕਲ ਗਈ।
ਨਹੀਂ ਜੀ, ਤੁਸੀਂ ਇੱਕ ਚੀਜ਼ ਹੋਰ ਦੇਖੋ, ਰਾਜਾ ਜੀ ਦਾ ਇੱਕ ਬੜਾ ਵਧੀਆ ਇੱਕ ਯੋਗਦਾਨ ਇਸ ਵਾਰੀ ਇੱਕ ਪਾਰਟੀ ਨੂੰ ਇੱਕ ਬੜਾ ਵਧੀਆ ਲੀਡਰ ਦਿੱਤਾ ਉਹਨਾਂ ਨੇ, ਕਾਲਾ ਢਿੱਲੋਂ ਜੀ। ਕਾਲਾ ਢਿੱਲੋਂ ਜੀ ਦਾ ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ ਹੈਗਾ, ਨਾ ਕੋਈ ਬਾਪ ਦਾਦੇ ਨਾ ਕੁਛ ਹੋਰ। ਉਹਨਾਂ ਨੂੰ ਪਹਿਲਾਂ ਜ਼ਿਲ੍ਹਾ ਪ੍ਰਧਾਨ ਰਾਜਾ ਜੀ ਨੇ ਬਣਾਇਆ ਤੇ ਹੁਣ ਉਹਨਾਂ ਨੂੰ ਟਿਕਟ ਦਿੱਤੀ। ਉਹ ਐਮ ਐਲ ਏ ਵੀ ਤਾਂ ਰਾਜਾ ਜੀ ਨੇ ਬਣਾਇਆ, ਠੀਕ ਹੈ ਜੀ। ਉਹਦੀ ਆਪਦੀ ਚੋਣ ਪ੍ਰਚਾਰ ਛੱਡ ਕੇ ਸਤਾਰਾਂ ਤਰੀਕ ਨੂੰ ਉਹ ਕਾਲਾ ਜੀ ਦਾ ਚੋਣ ਪ੍ਰਚਾਰ ਵੀ ਕਰਕੇ ਗਏ ਨੇ। ਜੋ ਜਦੋਂ ਵੀ ਕਾਲਾ ਜੀ ਸੱਦਦੇ ਸੀ ਉਹ ਜਾਂਦੇ ਸੀ। ਮੈਂ ਖੁਦ ਉਸ ਇਲੈਕਸ਼ਨ ਦੇ ਵਿੱਚ ਸੀਗਾ। ਇਹੀ ਜਿਹੀ ਨਹੀਂ ਗੱਲ ਹੈਗੀ, ਜਿੱਥੇ ਜਿੱਥੇ ਉਹਨਾਂ ਦੀ ਡਿਊਟੀ ਲੱਗੀ ਉੱਥੇ ਉੱਥੇ ਜਾਣਾ ਪੈਂਦਾ। ਹਾਂ, ਜਿੱਥੇ ਹੁਣ ਆਪਦੀ ਇਲੈਕਸ਼ਨ ਹੈ, ਆਪਦੀ ਇਲੈਕਸ਼ਨ ਨਹੀਂ ਛੱਡੀ ਜਾਂਦੀ, ਕਈ ਜਗ੍ਹਾ ਨਹੀਂ ਕਰਿਆ ਜਾਂਦਾ, ਕਿਉਂਕਿ ਕਹਿ ਲਓ ਵੀ ਸਫ਼ਰ ਇੰਨਾ ਪੈ ਜਾਂਦਾ ਜਾਂ ਦਿਹਾੜੀ ਪੂਰੀ ਕੀਮਤੀ ਦਿਨ ਸੀਗੇ, ਲਿਮਟਿਡ ਸਮਾਂ ਸੀਗਾ, ਤੇ ਕਰਕੇ ਨਹੀਂ ਹੋਇਆ।
ਹਾਰ ਦੇ ਪਿੱਛੇ ਰਾਜਾ ਵੜਿੰਗ ਦੀ ਪ੍ਰਧਾਨਗੀ ਦੀ ਕਾਰਜਕਾਰੀ ਮੰਨਦੇ ਹੋ ਤਿੰਨ ਸੀਟਾਂ ਹਾਰਨ ਦੇ ਪਿੱਛੇ, ਜਾਂ ਹੋਰ ਕੋਈ ਕਾਰਨ ਮੰਨਦੇ ਹੋ?
ਨਹੀਂ ਜੀ, ਹਾਰ ਦੇ ਪਿੱਛੇ ਕਿਸੇ ਦਾ ਕੋਈ ਰੀਜ਼ਨ ਨਹੀਂ ਹੈਗਾ ਜੀ। ਕਾਂਗਰਸ ਪਾਰਟੀ ਨੇ ਆਪਦਾ ਬੈਸਟ ਦਿੱਤਾ ਆ, ਚਾਹੇ ਉਹ ਸੁਖਜਿੰਦਰ ਰੰਧਾਵਾ ਜੀ ਨੇ, ਚਾਹੇ ਉਹ ਰਾਜਾ ਜੀ ਨੇ, ਚਾਹੇ ਉਹ ਆਪਣਾ ਕਾਲਾ ਜੀ ਨੇ, ਚਾਹੇ ਆਪਣੇ ਹੁਸ਼ਿਆਰਪੁਰ ਵਾਲੀ ਸੀਟ ਸੀਗੀ। ਤੁਸੀਂ ਇਹ ਦੇਖੋ ਵੀ ਹਰ ਜਗ੍ਹਾ ਤੇ ਐਡੀ ਤਕੜੀ ਫਾਈਟ ਰਹੀ ਆ, ਹਰ ਜਗ੍ਹਾ ਤੋਂ ਕਾਂਗਰਸ ਦੂਜੇ ਨੰਬਰ ਤੇ ਆਈ ਆ, ਤੀਜੇ ਤੇ ਤਾਂ ਕਿਤੇ ਗਈ ਨਹੀਂ। ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਜੇ ਐਡੇ ਬੜੇ ਸਰਕਾਰੀ ਤੰਤਰ ਨਾਲ ਲੜ ਕੇ ਸੈਕਿੰਡ ਤੇ ਆ ਗਏ, ਫਿਰ ਉਹਨੂੰ ਆਪਾਂ ਕਿਵੇਂ ਆਪਾਂ ਫੇਲੀਅਰ ਨਹੀਂ ਨਾ ਕਹਿ ਸਕਦੇ। ਉਹ ਤਾਂ ਇੱਕ ਲੜਾਈ ਲੜੀ ਹੈ, ਲੜਾਈ 'ਚ ਜਿੱਤ ਹਾਰ ਚੱਲਦੀ ਹੈ, ਜਿੱਤਾਂ ਹਾਰਾਂ ਬਣੀਆਂ ਹੋਈਆਂ ਨੇ, ਪਰ ਉਹਦੇ ਨਾਲ ਐਡਾ ਨਹੀਂ ਹੈਗਾ। ਪਹਿਲਾਂ ਜਦੋਂ ਰਾਜਾ ਜੀ ਨੇ ਸੱਤ ਐਮਪੀ ਸੀਟਾਂ ਜਿਤਾਈਆਂ ਨੇ, ਉਦੋਂ ਵੀ ਰਾਜਾ ਜੀ ਪ੍ਰਧਾਨ ਸੀਗੇ। ਇਹ ਤਾਂ ਸਾਰੀ ਕਨੈਕਟੀਵਿਟੀ ਹੈ ਜੀ।
ਇੱਕ ਬਈ ਟਰੋਲ ਬਹੁਤ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੂੰ ਲੈ ਕੇ ਬੜਾ ਟਰੋਲਿੰਗ ਕੀਤੀ ਜਾ ਰਹੀ ਆ, ਮੀਮ ਬਣਾਏ ਜਾ ਰਹੇ ਨੇ, ਬਹੁਤ ਕੁਝ ਕਮੈਂਟ ਪੈ ਰਹੇ ਨੇ, ਪੋਸਟਾਂ ਤੱਕ ਪੈ ਰਹੀਆਂ ਨੇ।
ਉਹ ਤਾਂ ਬਾਈ ਤੁਹਾਨੂੰ ਪਤਾ ਆ, ਹਰ ਇੱਕ ਬੰਦਾ ਜਦੋਂ ਕੋਈ ਆਮ ਘਰ ਚੋਂ ਨਿਕਲ ਕੇ ਰਾਈਜ਼ ਕਰਦਾ ਨਾ, ਤਾਂ ਉਦੋਂ ਬਹੁਤ ਤਾਕਤਾਂ ਰੋਕਣ ਵਾਲੀਆਂ ਆ ਜਾਂਦੀਆਂ ਨੇ। ਬਹੁਤ ਤਾਕਤਾਂ ਨੂੰ ਇਹ ਹੁੰਦਾ ਵੀ ਹੁਣ ਇਹਨੂੰ ਨੀਵੇਂ ਕਿਵੇਂ ਸਿੱਟਿਆ ਜਾਵੇ। ਉਹ ਮੀਮਸ ਸਿਰਫ ਉਹਨਾਂ ਨੂੰ ਡੀਮੋਟੀਵੇਟ ਕਰਨ ਵਾਸਤੇ ਕਰੇ ਜਾ ਰਹੇ ਨੇ, ਪਰ ਉਹ ਹੋਣ ਵਾਲੇ ਨਹੀਂ ਹੈਗੇ। ਉਹ ਦੋਨੋਂ ਜਾਣੇ ਬੜੇ ਹਾਰਡ ਵਰਕਰ ਨੇ ਤੇ ਬੜੇ ਮਤਲਬ ਆਪਣੇ ਆਪ ਸਹਿਣਸ਼ੀਲਤਾ ਵਾਲੇ ਨੇ। ਇਦਾਂ ਦੀ ਕੋਈ ਗੱਲ ਨਹੀਂ ਆ ਵੀ ਉਹ ਇਹੋ ਜਿਹੇ ਮੀਮਸ ਨਾਲ ਜਾਂ ਕਿਸੇ ਦੇ ਪਰਸਨਲ ਰੰਜਿਸ਼ ਕਰਕੇ ਕੁਛ ਕਰਨਗੇ। ਨਹੀਂ ਜੀ, ਇਦਾਂ ਦਾ ਨਹੀਂ ਆ।
ਤੁਸੀਂ ਕਿਹਾ ਆਮ ਘਰ ਤੋਂ ਨੇ, ਇਹੀ ਗੱਲ ਮਨਪ੍ਰੀਤ ਸਿੰਘ ਬਾਦਲ ਹੋਰਾਂ ਨੇ ਕਹੀ, ਰਵਨੀਤ ਬਿੱਟੂ ਨੇ ਕਿਹਾ, ਕਹਿੰਦੇ ਜੇ ਇਹੋ ਜਿਹਾ ਆਮ ਘਰ ਦਾ ਹੁੰਦਾ, ਗਰੀਬ ਹੁੰਦਾ ਤਾਂ ਘਰ ਘਰ ਹੋਣੇ ਚਾਹੀਦੇ ਆ। ਡਿਫੈਂਡਰ ਵਰਗੀਆਂ ਗੱਡੀਆਂ ਦੇ ਵਿੱਚ ਘੁੰਮਦੇ ਆ ਇਹ, ਵੱਡੀਆਂ ਵੱਡੀਆਂ ਮਹਿੰਗੀਆਂ ਢਾਈ ਢਾਈ ਕਰੋੜ ਦੀਆਂ ਕਾਰਾਂ ਇਹਨਾਂ ਕੋਲ, ਇੱਥੋਂ ਤੱਕ ਕਿ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੀਆਂ ਤਾਂ ਘੜੀਆਂ ਬਣਦੇ ਆ।
ਬਾਈ ਜੀ, ਆਮ ਘਰ ਦਾ ਮਤਲਬ ਕਿਸੇ ਦੀ ਜਾਇਦਾਦ ਨਹੀਂ ਹੁੰਦੀ। ਆਮ ਘਰ ਦਾ ਮਤਲਬ ਮੇਰਾ ਕਹਿਣ ਦਾ ਇਹ ਹੈ ਵੀ ਉਹਨਾਂ ਦਾ ਕੋਈ ਪੋਲੀਟੀਕਲ ਪਿਛੋਕੜ ਨਹੀਂ ਸੀ। ਇੱਕ ਦੋ ਹਜ਼ਾਰ ਬਾਰਾਂ ਤੋਂ ਸਟਾਰਟ ਹੋ ਕੇ ਅੱਜ ਦੇਖੋ ਚਾਰ ਇਲੈਕਸ਼ਨ ਉਹ ਜਿੱਤ ਚੁੱਕੇ ਨੇ, ਤਿੰਨ ਐਮ ਐਲ ਏ ਦੀਆਂ, ਚੌਥੀ ਐਮ ਪੀ ਦੀ। ਐਮ ਪੀ ਦੀ ਇਲੈਕਸ਼ਨ ਦੇਖੋ ਤੁਸੀਂ ਕਿੱਡੀ ਟਫ ਸੀ, ਨਵਾਂ ਏਰੀਆ, ਦੋ ਵਾਰ ਦਾ ਸਿਟਿੰਗ ਐਮ ਪੀ, ਜਿਹਦੇ ਦੋਨੋਂ ਵੱਡੀਆਂ ਤਾਕਤਾਂ, ਇੱਕ ਆਪ ਸਰਕਾਰ ਦਾ ਮੌਜੂਦਾ ਸਰਕਾਰ ਦਾ ਕੈਂਡੀਡੇਟ, ਇੱਕ ਬੀਜੇਪੀ ਸੈਂਟਰਲ ਸਰਕਾਰ ਦਾ ਕੈਂਡੀਡੇਟ, ਦੋਨਾਂ ਦੇ ਪਿੱਛੇ ਸਰਕਾਰੀ ਮਸ਼ੀਨਰੀਆਂ ਸੀਗੀਆਂ। ਸਰਕਾਰੀ ਮਸ਼ੀਨਰੀਆਂ ਨੇ ਕਿ ਉੱਥੇ ਕੰਮ ਕਰਿਆ। ਜੇ ਉੱਥੋਂ ਰਾਜਾ ਜੀ ਜਿੱਤ ਕੇ ਆ ਸਕਦੇ ਆ, ਉਹ ਆਮ ਹੀ ਹੈ। ਜੇ ਉੱਥੇ ਲੋਕਾਂ ਨੇ ਪਿਆਰ ਦਿੱਤਾ ਤਾਂ ਉਹਦੀ ਨਿਮਰਤਾ ਨੂੰ ਦਿੱਤਾ, ਨਾ ਕਿ ਉਹਦੇ ਹੰਕਾਰ ਨੂੰ ਦਿੱਤਾ। ਹੰਕਾਰ ਹੰਕੂਰਤਾ ਸ਼ਬਦ ਸਿਰਫ ਇੱਕ ਪਰਸਨਲ ਚੈਨਲ ਵਾਲਿਆਂ ਨੇ, ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ ਹੈ, ਉਹ ਸਿਰਫ ਕਿਸੇ ਨੇ ਆਪਣੀ ਪਰਸਨਲ ਕਿਰ ਕੱਢਣ ਲਈ ਕਰਿਆ। ਪਰ ਉਹਨੂੰ ਮੈਂ ਇੱਕ ਸੁਝਾਅ ਦਿੰਦਾ ਭਰਾ ਨੂੰ ਵੀ ਜੇ ਕੋਈ ਪਰਸਨਲ ਕਿੜ ਹੈ ਨਾ ਤਾਂ ਸਿੱਧਮ ਸਿੱਧੇ ਕੱਢੀ ਦੀ ਹੁੰਦੀ ਹੈ, ਐਦਾਂ ਕਿਸੇ ਦੀ ਇਮੇਜ ਨੂੰ ਗੰਦਲਾ ਕਰਨ ਕਰਕੇ ਨਹੀਂ ਨਿਕਲਣੀ ਕਿੜ। ਉਹਦੇ ਨਾਲ ਤਾਂ ਕਹਿ ਲਓ ਵੀ ਹਾਂ ਦੋ ਮਿੰਟ ਲਈ ਤੇਰੀ ਟੀ ਆਰ ਪੀ ਵੱਧ ਜੂਗੀ ਜਾਂ ਕੁਝ ਵੀ ਆ, ਪਰ ਸਮਾਂ ਬਦਲਦਾ ਰਹਿੰਦਾ, ਚੱਲਦਾ ਰਹਿੰਦਾ, ਕੋਈ ਚੱਕਰ ਨਹੀਂ।
ਪ੍ਰਧਾਨਗੀ ਨੂੰ ਲੈ ਕੇ ਵੀ ਹੁਣ ਚਰਚਾ ਚੱਲ ਰਹੀ ਹੈ, ਕਹਿੰਦੇ ਅਸਤੀਫਾ ਦੇਣਾ ਪਊਗਾ ਜਾਂ ਛੱਡਣੀ ਪਊਗੀ ਜਾਂ ਛਡਾਉਣੀ ਪਊਗੀ, ਪਾਰਟੀ ਪ੍ਰਧਾਨ ਬਦਲ ਸਕਦੀ ਆ, ਕੋਈ ਗੱਲਬਾਤ ਹੋਈ ਇਸ ਤਰੀਕੇ ਦੀ?
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਜਦੋਂ ਇਹ ਪਾਰਟੀ ਦਾ ਇੰਟਰਨਲ ਮੈਟਰ ਹੁੰਦਾ, ਪਰ ਇੱਦਾਂ ਦੀ ਉਹ ਕੋਈ ਵੀ ਫੈਸਲਾ ਦਿੱਲੀ ਨੇ ਲੈਣਾ ਆ, ਨਾ ਤਾਂ ਕੋਈ ਉਰੇ ਵਾਲਾ ਕੋਈ ਹਟਵਾ ਸਕਦਾ, ਨਾ ਕੋਈ ਲਵਾ ਸਕਦਾ। ਸਾਫ਼ ਜੀ ਗੱਲ ਹੈ, ਇਹ ਤਾਂ ਸਾਡੇ ਪਾਰਟੀ ਪ੍ਰਧਾਨ ਖੜਗੇ ਜੀ, ਰਾਹੁਲ ਜੀ, ਇਹਨਾਂ ਦਾ ਫੈਸਲਾ ਆ। ਜੇ ਉਹਨਾਂ ਨੂੰ ਲੱਗੂਗਾ ਵੀ ਹਾਂ ਚੇਂਜ ਦੀ ਲੋੜ ਹੈ ਤਾਂ ਚੇਂਜ ਹੋ ਜਾਊਗਾ, ਪਰ ਇਹ ਨਹੀਂ ਹੈਗਾ ਵੀ ਕੋਈ ਹਟਾ ਕੇ ਕਿਸੇ ਨੂੰ ਲਾਉਣਾ, ਨਹੀਂ, ਹਟਾਉਣ ਵਾਲਾ ਸ਼ਬਦ ਨਹੀਂ ਹੋਣਾ।
ਪਰ ਤੁਹਾਨੂੰ ਲੱਗਦਾ ਕਿ ਜੇ ਤਿੰਨ ਸੀਟਾਂ ਅੱਜ ਹਾਰ ਗਏ ਤਾਂ ਪ੍ਰਧਾਨ ਚੇਂਜ ਕਰ ਦੇਣਾ ਚਾਹੀਦਾ ਹੈਗਾ? ਕਿਉਂਕਿ ਅਜਿਹਾ ਤਾਂ ਬਹੁਤ ਵਾਰੀ ਹੋਇਆ ਹੈਗਾ, ਵੱਖ ਦੂਜੀਆਂ ਪਾਰਟੀਆਂ ਦੀ ਗੱਲ ਕਰੀਏ ਉਹਨਾਂ ਦੇ ਵੀ ਪ੍ਰਧਾਨ ਉਹੀ ਰਹਿੰਦੇ ਨੇ, ਸੱਤ ਉਦੋਂ ਜਿੱਤੇ ਵੀ ਸੀਗੇ।
ਨਹੀਂ ਬਈ, ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਲੀਅਰ ਕੀਤਾ ਹੈ ਵੀ ਇਹ ਹਾਰ ਅਸੀਂ ਮੰਨ ਹੀ ਨਹੀਂ ਨਾ ਸਕਦੇ। ਜੇ ਤਾਂ ਸਰਕਾਰ ਦੇ ਹੁੰਦੇ ਹਾਰਦੇ ਫਿਰ ਅਸੀਂ ਹਾਰ ਮੰਨਦੇ। ਅਸੀਂ ਤਾਂ ਸਰਕਾਰ ਨਾਲ ਲੜ ਕੇ ਦੂਜੇ ਨੰਬਰ ਤੇ ਆਏ ਹਾਂ। ਉੱਥੇ ਬੀਜੇਪੀ ਨੂੰ ਵੀ ਅਸੀਂ ਪਿੱਛੇ ਸਿੱਟਿਆ। ਅਕਾਲੀ ਦਲ ਨੇ ਆਪ ਇਲੈਕਸ਼ਨ ਨਾ ਲੜ ਕੇ ਸਾਰੀ ਵੋਟ ਕੀ ਸੁੱਚਾ ਸਿੰਘ ਲੰਗਾਹ ਜੀ ਨੂੰ ਓਪਨ ਕਰਿਆ ਨਹੀਂ ਸੀਗਾ ਵੀ ਮੈਂ ਆਪ ਦੀ ਸਪੋਰਟ ਕਰ ਰਿਹਾ। ਦੋ ਪਾਰਟੀਆਂ ਨੇ ਇਕੱਠੇ ਹੋ ਕੇ ਜੇ ਕਾਂਗਰਸ ਹਰਾਤੀ ਤਾਂ ਇਹਦਾ ਮਤਲਬ ਕਾਂਗਰਸ ਹਾਰੀ ਥੋੜੀ ਹੈ। ਕਾਂਗਰਸ ਤਾਂ ਆਪਦੀ ਸਟੇਬਲ ਹੈ ਨਾ। ਉਹ ਕੱਲ
ਗਿੱਦੜਬਾਹੇ ਵੀ ਇਹੀ ਲੱਗਦਾ, ਗਿੱਦੜਬਾਹਾ 'ਚ ਵੀ ਇਹੀ ਹੋਇਆ, ਅਕਾਲੀ ਦਲ ਦੇ ਸਪੋਰਟ ਦੇ ਨਾਲ ਹੀ ਜਿੱਤੇ ਨੇ ਡਿੰਪੀ ਢਿੱਲੋਂ।
ਆਬਵੀਅਸਲੀ ਜੀ, ਤੁਸੀਂ ਆਪ ਦੇਖੋ ਹੁਣ ਜਿਹੜਾ ਬੰਦਾ ਅਕਾਲੀ ਦਲ ਛੱਡ ਕੇ ਆਇਆ ਉਹਦਾ ਕੁਛ ਤਾਂ ਰਿਲੇਸ਼ਨ ਹੁੰਦਾ ਨਾ ਪਾਰਟੀ ਨਾਲ, ਪਾਰਟੀ ਪ੍ਰਧਾਨ ਨਾਲ, ਕਿ ਹਰ ਇੱਕ ਬੰਦੇ ਨਾਲ। ਜੇ ਉਹਨਾਂ ਨੇ ਕੋਈ ਕੈਂਡੀਡੇਟ ਨਹੀਂ ਦਿੱਤਾ ਤਾਂ ਉਹਦੇ ਪਿੱਛੇ ਕੁਛ ਤਾਂ ਪਰਸਨਲ ਪ੍ਰੇਮ ਭਾਈਚਾਰਾ ਹੋਊਗਾ। ਤੇ ਦੂਜੀ ਗੱਲ ਇਹ ਹੈ ਵੀ ਜਦੋਂ ਕੋਈ ਉੱਥੇ ਕੈਂਡੀਡੇਟ ਹੀ ਨਹੀਂ ਸੀ ਅਕਾਲੀ ਦਲ ਦਾ, ਫਿਰ ਅਕਾਲੀ ਦਲ ਲਵੇ ਆਪਸ਼ਨ ਹੀ ਇਕੱਲੀ ਡਿੰਪੀ ਜੀ ਬਚਦੇ ਸੀ, ਕਿਉਂਕਿ ਉਹ ਪੁਰਾਣੇ ਕੈਂਡੀਡੇਟ ਸੀਗੇ, ਉਹਨਾਂ ਨੂੰ ਕਹਿਣਾ ਸੌਖਾ ਸੀ ਵੀ ਯਾਰ ਮੈਂ ਤੁਹਾਡਾ ਆ, ਵੀ ਮੈਂ ਤੁਹਾਡੇ ਨਾਲ ਖੜਦਾ ਰਿਹਾ। ਉਹ ਸਾਰੀ ਵੋਟ ਅਕਾਲੀ ਦਲ ਨੇ ਸ਼ਿਫਟ ਕਰੀ ਆਪ ਨੂੰ।
ਪਰ ਜੇ ਅਕਾਲੀ ਦਲ ਚੋਣ ਮੈਦਾਨ ਦੇ ਵਿੱਚ ਹੁੰਦਾ ਤਾਂ ਕਾਂਗਰਸ ਦਾ ਜਾਂ ਚੋਣ ਨਤੀਜੇ ਦੇ ਰਿਜ਼ਲਟ ਸਮੀਕਰਨ ਕੁਝ ਹੋਰ ਹੋਣੇ ਸੀ।
ਹੰਡਰਡ ਪਰਸੈਂਟ ਹੋਰ ਹੋਣੇ ਸੀ ਜੀ, ਕਿਉਂਕਿ ਅਕਾਲੀ ਦਲ ਦਾ ਆਪਦਾ ਇੱਕ ਹੋਂਦ ਹੈਗੀ, ਆਪਦੀ ਇੱਕ ਵੋਟ ਬੈਂਕ ਹੈਗੀ ਆ। ਜੋ ਤੋਂ ਉਹ ਵੋਟ ਬੈਂਕ ਤੁਸੀਂ ਸਾਰਾ ਦੇਖੋ, ਐਨਾਲਾਈਜ਼ ਕਰੋ, ਥੋੜ੍ਹੀਆਂ ਥੋੜ੍ਹੀਆਂ ਵੋਟਾਂ ਦਾ ਫਰਕ ਹੈ। ਉਹ ਜਦੋਂ ਇੱਕ ਪਾਰਟੀ ਸਰੈਂਡਰ ਹੀ ਕਰ ਗਈ, ਚਾਹੇ ਉਹ ਅੰਦਰੂਨੀ ਕਿਸੇ ਕਹਿ ਲਓ ਵੀ ਪਾਰਟੀ ਨਾਲ ਸਮਝੌਤਾ ਕਰ ਗਈ ਜਾਂ ਕਿੱਦਾਂ ਵੀ ਕਰ ਗਈ, ਉਹ ਸਰੈਂਡਰ ਕਰ ਗਈ। ਸਰੈਂਡਰ ਕਰਨ ਤੋਂ ਬਾਅਦ ਉਹ ਆਟੋਮੈਟਿਕਲੀ ਉਹਦਾ ਲਾਹਾ ਤਾਂ ਮੌਜੂਦਾ ਸਰਕਾਰ ਨੂੰ ਜਾਣਾ ਨਾ। ਹੁਣ ਆਮ ਆਮ ਬੰਦਾ ਕੋਈ ਵੀ, ਉਹ ਸੋਚਦਾ ਵੀ ਮੈਂ ਵੋਟ ਪਾਉਣੀ ਕਿਹਨੂੰ ਹੈ। ਉਹ ਫਿਰ ਜਦੋਂ ਬਹਿ ਕੇ ਸੋਚਦਾ, ਉਹ ਸੋਚਦਾ ਵੀ ਯਾਰ ਢਾਈ ਸਾਲ ਦੀ ਹਲੇ ਸਰਕਾਰ ਪਈ ਹੈ, ਕਿਉਂ ਨਾ ਆਪਾਂ ਸਰਕਾਰ ਤੋਂ ਕੰਮ ਲੈ ਲਈਏ। ਜੇ ਉੱਥੇ ਅਕਾਲੀ ਦਲ ਆਪ ਲੜਦਾ ਤਾਂ ਫਿਰ ਉਹ ਅਕਾਲੀ ਦਲ ਨੂੰ ਪੈਣੀ, ਪਰ ਹੁਣ ਜਦੋਂ ਅਕਾਲੀ ਦਲ ਗਰਾਊਂਡ 'ਚ ਹੀ ਨਹੀਂ ਹੈਗਾ ਤਾਂ ਉਹ ਵਰਕਰ ਫ੍ਰੀ ਹੋ ਗਿਆ, ਵਰਕਰ ਸੈਂਟਰਲ ਹੋ ਗਿਆ। ਵਰਕਰ ਨੇ ਫਿਰ ਸੋਚਿਆ ਵੀ ਸਰਕਾਰ ਨਾਲ ਭੁਗਤ ਜਾਈਏ, ਜਾਂ ਉੱਤੋਂ ਇਸ਼ਾਰਾ ਸੀਗਾ ਵੀ ਸਰਕਾਰ ਨੂੰ ਭੁਗਤਣਾ। ਇਹ ਤਾਂ ਹੁਣ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਆ ਕੀ ਹੋਇਆ ਸਾਰੇ ਪੰਜਾਬ 'ਚ।
ਅੱਛਾ ਬਾਜੀ, ਪੋਸਟਰ ਦੇ ਉੱਤੇ ਫੋਟੋਆਂ ਲਾਉਣ ਦੇ ਨਾਲ ਵੀ ਅਸਰ ਪੈਂਦਾ? ਕਿਉਂਕਿ ਐਤਕੀ ਇਹ ਵੀ ਚਰਚਾ ਨਾਲ ਛਿੜੀ ਆ, ਕਹਿੰਦੇ ਫੋਟੋ ਨਹੀਂ ਲਾਈ ਗਈ ਵੱਡੇ ਲੀਡਰਾਂ ਦੀ, ਚਰਨਜੀਤ ਸਿੰਘ ਚੰਨੀ ਦੀ ਲਾ ਲਓ, ਪ੍ਰਤਾਪ ਸਿੰਘ ਬਾਜਵਾ ਦੀ ਲਾ ਲਓ, ਫੋਟੋ ਨਹੀਂ ਨਜ਼ਰ ਆਈ। ਚਾਹੇ ਡੇਰਾ ਬਾਬਾ ਨਾਨਕ ਸੁਖਜਿੰਦਰ ਸਿੰਘ ਰੰਧਾਵਾ ਦੀ ਗੱਲ ਕਰੀਏ, ਚਾਹੇ ਇੱਥੇ ਗਿੱਦੜਬਾਹਾ ਰਾਜਾ ਵੜਿੰਗ ਦੀ ਗੱਲ ਕੀਤੀ ਜਾਵੇ, ਕਹਿੰਦੇ ਇਹ ਵੀ ਇਹ ਵੀ ਫਰਕ ਪਿਆਗਾ। ਤੁਸੀਂ ਤਾਂ ਗਰਾਊਂਡ ਦੇ ਉੱਤੇ ਰਹਿੰਦੇ ਹੋ, ਤੁਸੀਂ ਦੇਖਦੇ ਹੋ ਕਿ ਲੋਕਾਂ ਦੇ ਵਿੱਚ ਫੋਟੋ ਦਾ ਪ੍ਰਭਾਵ ਪੈਂਦਾ?
ਦੇਖੋ ਜੀ, ਇਹੋ ਜਿਹਾ ਤਾਂ ਕੋਈ ਗੱਲ ਨਹੀਂ ਹੈਗੀ ਵੀ ਪ੍ਰਭਾਵ ਵਾਲੀ ਗੱਲ। ਹਾਂ, ਉਹਦਾ ਕੋਈ ਲਾਹਾ ਲੈਣ ਲਈ ਨੈਗੇਟਿਵਿਟੀ ਫੈਲਾ ਸਕਦਾ। ਠੀਕ ਹੈ ਜੀ, ਕੋਈ ਐ ਜੇ ਕਿਤੇ ਪੋਸਟਰ ਲੱਗਿਆ ਹੋਇਆ, ਕੋਈ ਦੇਖ ਕੇ ਕਹੇ ਵੀ ਇੱਥੇ ਇਹਦੀ ਫੋਟੋ ਨਹੀਂ ਹੈਗੀ, ਮੈਂ ਇਹਨੂੰ ਵੋਟ ਨਹੀਂ ਪਾਉਣੀ, ਇੱਦਾਂ ਦਾ ਤਾਂ ਕੁਛ ਨਹੀਂ ਹੁੰਦਾ ਜੀ। ਨਾ ਇੱਦਾਂ ਦਾ ਕਦੇ ਹੋਇਆ ਨਾ ਹੋਣਾ, ਇਹ ਤਾਂ ਸਾਫ਼ ਜੀ ਗੱਲ ਆ। ਅਤੇ ਪਰ ਹਾਂ, ਕੁਛ ਕੁ ਬੰਦੇ ਉਹਨੂੰ ਪ੍ਰੈਜੈਂਟ ਕਰ ਦਿੰਦੇ ਆ ਵੀ ਇੱਥੇ ਉਹਦੀ ਫੋਟੋ ਨਹੀਂ ਹੈਗੀ, ਇੱਥੇ ਉਹ ਨਹੀਂ ਹੈਗਾ, ਉਹਨੂੰ ਨੈਗੇਟਿਵਿਟੀ ਬਣਾ ਦਿੰਦੇ ਆ, ਉਹਨੂੰ ਚ ਚਲਾ ਦਿੰਦੇ ਆ ਗੱਲ ਨੂੰ। ਉਹ ਜਦੋਂ ਗੱਲ ਚੱਲਦੀ ਆ ਫਿਰ ਉਹ ਮੁੱਦਾ ਬਣ ਜਾਂਦਾ। ਜਿਵੇਂ ਕਿ ਹੁਣ ਤੁਸੀਂ ਕੀਤਾ, ਹਾਲਾਂਕਿ ਅਸੀਂ ਕੰਮ ਕੀਤਾ ਕਹਿ ਲਓ ਵੀ ਇੱਥੇ ਇਲੈਕਸ਼ਨ 'ਚ, ਪਰ ਅਸੀਂ ਇਹ ਚੀਜ਼ਾਂ ਨੋਟਿਸ ਹੀ ਨਹੀਂ ਕੀਤੀਆਂ, ਕਿਉਂਕਿ ਅਸੀਂ ਤਾਂ ਇੱਕ ਸਿਪਾਹੀ ਆ ਜਿਹੜਾ ਕਾਂਗਰਸ ਨਾਲ ਜੁੜਿਆ ਹੋਇਆ, ਕਾਂਗਰਸ ਦਾ ਬੰਦਾ, ਉਹਨੂੰ ਮੈਟਰ ਨਹੀਂ ਕਰਦਾ ਫੋਟੋ ਫੋਟੋ ਦਾ, ਉਹਨੂੰ ਕੈਂਡੀਡੇਟ ਮੈਟਰ ਕਰ ਰਿਹਾ ਵੀ ਕੈਂਡੀਡੇਟ ਕੌਣ ਆ।
ਤੁਹਾਨੂੰ ਇਹ ਕਰਕੇ ਸਵਾਲ ਇਹ ਕੀਤਾ ਸੀ ਕਿਉਂਕਿ ਤੁਸੀਂ ਇਲੈਕਸ਼ਨਾਂ 'ਚ ਖੁਦ ਕੰਪੇਨ ਦੇ ਉੱਤੇ ਰਹੇ ਹੋ, ਤੁਸੀਂ ਖੁਦ ਪ੍ਰਚਾਰ ਕੀਤਾ। ਜਦੋਂ ਪ੍ਰਚਾਰ ਕਰਨ ਜਾਂਦੇ ਸੀ ਕਿ ਲੋਕ ਵੀ ਇਹ ਚੀਜ਼ਾਂ ਨੋਟ ਕਰਦੇ ਸੀ, ਤੁਹਾਨੂੰ ਕਹਿੰਦੇ ਸੀ ਕਿ ਭਾਈ ਤੁਸੀਂ ਚਰਨਜੀਤ ਸਿੰਘ ਚੰਨੀ ਦੀ ਫੋਟੋ ਨਹੀਂ ਲਾਈ ਜਾਂ ਪ੍ਰਤਾਪ ਬਾਜਵਾ ਦੀ ਫੋਟੋ ਨਹੀਂ ਲਾਈ ਜਾਂ ਹੋਰ ਵੱਡੇ ਲੀਡਰ ਸੀਗੇ ਉਹਨਾਂ ਦੀ ਫੋਟੋ ਨਹੀਂ ਲਾਈ, ਅਸੀਂ ਤਾਂ ਤੁਹਾਨੂੰ ਵੋਟ ਨਹੀਂ ਪਾਉਣੀ?
ਨਹੀਂ ਜੀ, ਕਿਸੇ ਨੇ ਨਹੀਂ ਕਿਹਾ ਜੀ, ਨਹੀਂ ਬਿਲਕੁਲ ਨਹੀਂ। ਚੰਨੀ ਜੀ ਖੁਦ ਵੀ ਪ੍ਰਚਾਰ ਕਰਦੇ ਰਹੇ ਆ, ਸਾਰੇ ਕਿਤੇ ਗਏ ਆ, ਚੰਨੀ ਜੀ ਬਰਨਾਲੇ ਵੀ ਗਿਆ, ਗਿੱਦੜਬਾਹੇ ਵੀ ਜਾ ਕੇ ਆਏ ਆ, ਤੇ ਇਦਾਂ ਦਾ ਕੋਈ ਕੁਛ ਨਹੀਂ।
ਮਤਲਬ ਲੋਕਾਂ ਦੇ ਵਿੱਚ ਇਸ ਚੀਜ਼ ਦਾ ਕੋਈ ਪ੍ਰਭਾਵ ਨਹੀਂ, ਸਿਰਫ ਇੱਕ ਸੋਸ਼ਲ ਮੀਡੀਆ ਦੇ ਉੱਤੇ ਨੈਰੇਟਿਵ ਸਰਜਿਆ ਜਾ ਰਿਹਾ,
ਇੱਕ ਨੈਗੇਟਿਵਿਟੀ ਫੈਲਾਉਣ ਲਈ ਇੱਕ ਨੈਰੇਟਿਵ ਜਾਂ ਸਿਰਜਤਾ ਕੁਝ ਪਰਸਨਲ ਚੈਨਲ ਵਾਲਿਆਂ ਨੇ ਆਪਦੀ ਕਿੜ ਕੱਢਣ ਦੇ ਲਈ, ਬਸ ਉਹ ਚਲਾਉਂਦੇ ਰਹਿੰਦੇ ਆ ਕੁਛ ਨਾ ਕੁਛ ਰਾਜਾ ਜੀ ਦੇ ਖਿਲਾਫ, ਕਿਉਂਕਿ ਰਾਜਾ ਜੀ ਨਹੀਂ ਉਹਨਾਂ ਤੋਂ ਕਾਬੂ ਆ ਰਹੇ ਤੇ ਨਾ ਆਉਣੇ ਆ।
ਹਾਂ
ਜੀ, ਬਹੁਤ ਸ਼ੁਕਰੀਆ ਦੀਪ ਬਾਈ। ਤਾਂ Deep Tiwana Punjab youth Congress ਦੇ ਜਨਰਲ ਸੈਕਟਰੀ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ।
Thank you ਬਾਈ ਜੀ।
ਉਹਨਾਂ ਨੇ ਕਿਹਾ ਕਿ ਜੋ ਕੁਝ ਵੀ ਇਹ ਨੈਰੇਟਿਵ ਸੋਸ਼ਲ ਮੀਡੀਆ ਦੇ ਉੱਤੇ ਜਾਂ ਮੀਡੀਆ ਗਲਿਆਰਿਆਂ ਦੇ ਅੰਦਰ ਚੱਲ ਰਿਹਾ ਹੈਗਾ, ਉਹ ਬਿਲਕੁਲ ਹੀ ਬੇਬੁਨਿਆਦ ਆ, ਕਿਉਂਕਿ ਅਜਿਹਾ ਨਹੀਂ ਹੋਣਾ ਚਾਹੀਦਾ। ਜੇਕਰ ਅੱਜ ਤਿੰਨ ਸੀਟਾਂ ਅਸੀਂ ਜਿਹੜੇ ਚਾਹੇ ਹਾਰ ਚੁੱਕੇ ਆ, ਪਰ ਉਹ ਕਹਿੰਦੇ ਵੀ ਅਸੀਂ ਹਾਰੇ ਨਹੀਂ, ਅਸੀਂ ਜਿੱਤੇ ਹਾਂ, ਕਿਉਂਕਿ ਅਸੀਂ ਇੱਕ ਤਕੜੀ ਫਾਈਟ ਦਿੱਤੀ ਆ, ਅਸੀਂ ਆਪਣੀ ਵੋਟ ਬੈਂਕ ਨੂੰ ਬਰਕਰਾਰ ਰੱਖਿਆ ਹੈਗਾ, ਅਸੀਂ ਵੋਟ ਪਰਸੈਂਟੇਜ ਆਪਣੀ ਡਿੱਗਣ ਨਹੀਂ ਦਿੱਤੀ। ਜੇ ਅਕਾਲੀ ਦਲ ਮੈਦਾਨ 'ਚ ਹੁੰਦਾ ਤਾਂ ਅਸੀਂ ਅੱਜ ਸਮੀਕਰਨ ਕੁਝ ਹੋਰ ਹੋਣੇ ਸੀਗੇ। ਤੇ ਜਦੋਂ ਸੱਤ ਸੀਟਾਂ ਪ੍ਰਧਾਨ ਨੇ ਜਿੱਤੀਆਂ ਸੀਗੀਆਂ ਤਾਂ ਉਦੋਂ ਕਿਉਂ ਨਹੀਂ ਰੌਲਾ ਪਾਇਆ ਗਿਆ, ਅੱਜ ਇੰਨਾ ਰੌਲਾ ਕਿਉਂ ਪਾਇਆ ਜਾਂਦਾ? ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ ਰਾਜੀਵ ਸਿੰਘ ਭੁੱਲਰ, S M T V Patiala.